ਬਠਿੰਡਾ ਦੇ ਸੰਗਤ ਮੰਡੀ ਦੇ ਅਧੀਨ ਪੈਂਦੇ ਪਿੰਡ ਜੰਗੀਰਾਣਾ ਦੇ ਵਿੱਚ ਉਸ ਵੇਲੇ ਮਾਤਮ ਛਾ ਗਿਆ, ਜਦ ਕਿ ਇੱਕ ਫੌਜੀ ਦੀ ਮ੍ਰਿਤਕ ਦੇਹ ਉਸਦੇ ਪਿੰਡ ਪਹੁੰਚੀ ਹੈ। ਤਾਂ ਫੌਜ ਦੇ ਜਵਾਨ ਮ੍ਰਿਤਕ ਦੇਹ ਲੈ ਕੇ ਘਰ ਆਏ ਨੇ। ਇਸੇ ਦੌਰਾਨ ਦੱਸਿਆ ਗਿਆ ਕਿ ਨੌਜਵਾਨ ਗੁਰਦੀਪ ਸਿੰਘ, ਜੋ ਕਿ ਸਿੱਖ ਰੈਜੀਮੈਂਟ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ, ਤਾਂ ਗੁਰਦੀਪ ਸਿੰਘ ਕੁਝ ਸਮੇਂ ਬਿਮਾਰ ਹੋ ਗਿਆ ਸੀ ਤੇ ਅਟੈਕ ਦੇ ਚੱਲਦਿਆਂ ਉਸ ਦੀ ਮੌਤ ਹੋ ਗਈ ਹੈ। ਹਾਰਟ ਅਟੈਕ ਦੇ ਨਾਲ ਜਾਨ ਗਈ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਫੌਜੀ ਨੌਜਵਾਨ ਜੋ ਕਿ ਨਵੰਬਰ ਮਹੀਨੇ ਇਸ ਦਾ ਵਿਆਹ ਰੱਖਿਆ ਗਿਆ ਸੀ, ਪਰ ਰੱਬ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਹੈ। ਤਾਂ ਉੱਥੇ ਪਿੰਡ ਵਾਸੀਆਂ ਨੇ ਪੰਜਾਬ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਤੇ ਇਸ ਦੇ ਨਾਂ ਤੇ ਪਿੰਡ ਦੇ ਵਿੱਚ ਯਾਦਗਾਰ ਬਣਾਈ ਜਾਵੇ।
ਮੇਰਾ ਨਾਮ ਹੈ ਨਾਇਬ ਸੂਬੇਦਾਰ ਜਤਿੰਦਰਪਾਲ ਸਿੰਘ, ਜੋ ਕਿ ਮੈਂ ਸਿੱਖ ਰੈਜੀਮੈਂਟਲ ਸੈਂਟਰ ਨਾਲ ਸੰਬੰਧ ਰੱਖਦਾ ਹਾਂ ਤੇ ਇਹ ਜਵਾਨ ਜੋ ਸ਼ਹੀਦ ਹੋਇਆ ਹੈ, ਇਹਦਾ ਨਾਮ ਹੈ ਗੁਰਦੀਪ ਸਿੰਘ ਤੇ ਇਸ ਦੀ ਡੈੱਡ ਬੋਡੀ ਲੈ ਕੇ ਮੈਂ ਹੁਣ ਇਹਨਾਂ ਦੇ ਪਿੰਡ ਪਹੁੰਚਾ ਹਾਂ।
ਸਰ, ਕਿਸ ਤਰ੍ਹਾਂ ਘਟਨਾ ਘਟੀ ਜੀ?
ਇਹ ਕੁਝ ਸਮੇਂ ਤੋਂ ਬਿਮਾਰ ਸੀਗੇ ਤੇ ਦਾਖਲ ਸੀਗੇ ਹਸਪਤਾਲ ਦੇ ਵਿੱਚ ਤੇ ਇਹਨਾਂ ਦੇ ਬ੍ਰੇਨ ਹੈਮਰੇਜ ਹੋਇਆ ਸੀਗਾ, ਸਪੌਟ ਸੀਗਾ ਬ੍ਰੇਨ ਦੇ ਵਿੱਚ ਤੇ ਉਹਦੇ ਕਾਰਨ ਇਹਨਾਂ ਨੂੰ ਇੱਕ ਦੋ ਦਿਨ ਤੋਂ ਜ਼ਿਆਦਾ ਸੀਰੀਅਸ ਹੋਣ ਕਰਕੇ ਤੇ ਇਹਨਾਂ ਦੀ 30 ਤਰੀਕ ਨੂੰ ਸ਼ਾਮ ਨੂੰ ਡੈਥ ਹੋ ਗਈ। ਫੌਜ ਦੇ ਵਿੱਚ ਆਉਣ ਕਰਕੇ ਉਸ ਤੋਂ ਬਾਅਦ ਤਬੀਅਤ ਇਹਨਾਂ ਦੀ ਖਰਾਬ ਹੋ ਗਈ ਤੇ ਜਿਹਦੇ ਕਰਕੇ ਇਹਨਾਂ ਨੇ ਮਤਲਬ ਲਾਸਟ ਦੇ ਵਿੱਚ ਆਪਣਾ ਦਮ ਤੋੜ।
ਸਰ, ਇਹ ਡਿਊਟੀ ਕਿਸ ਜਗ੍ਹਾ ਤੇ ਨਿਭਾ ਰਹੇ ਸੀਗੇ?
ਇਹ ਹੁਣ ਇਸ ਟਾਈਮ ਤੇ ਸਿੱਖ ਰੈਜੀਮੈਂਟਲ ਸੈਂਟਰ ਦੇ ਵਿੱਚ ਡਿਊਟੀ ਤੇ ਸੀਗੇ ਤੇ ਉੱਥੋਂ ਫਿਰ ਇਹ ਹਾਦਸਾ।
ਕਿਹੜੀ ਸੀ ਸਰ?
ਇਹ ਰਾਮਗੜ੍ਹ ਕੈਂਟ ਦੇ ਵਿੱਚ।
ਲੇਹ ਲਦਾਖ ਬਾਰਡਰ ਕੋਈ ਕਿ?
ਨਹੀਂ ਜੀ, ਇਹ ਆਪਣੇ ਝਾਰਖੰਡ ਦੇ ਵਿੱਚ ਰਾਮਗੜ੍ਹ ਕੈਂਟ ਦੇ ਵਿੱਚ।
ਅੱਜ
ਵੀ ਸਾਡਾ ਇਹ ਜਿਹੜਾ ਜਵਾਨ ਹੈ ਵੀ ਸਾਡੇ ਚੋਂ ਵਿਛੜ ਗਿਆ ਹੈ ਤੇ ਅਸੀਂ ਇਹਦਾ ਕਦੇ ਪੂਰਤੀ ਨਹੀਂ ਕਰ ਸਕਦੇ ਤੇ ਇਹ ਜਵਾਨ ਬਹੁਤ ਹੀ ਲਾਇਕ ਤੇ ਅੱਛਾ ਇਨਸਾਨ ਸੀ।
ਸਰ, ਉਮਰ ਕਿੰਨੀ ਦੱਸੀ ਜਾ ਰਹੀ ਹੈ?
ਉਮਰ ਇਹਦੀ 24 ਸਾਲ ਤਕਰੀਬਨ ਹੈਗੀ ਸੀ।
ਜਲੌਰ ਸਿੰਘ ਜੰਗੀਰਾਣਾ।
ਸਿੰਘ ਜੀ, ਅੱਜ ਜਿਹੜੀ ਮੁੰਡੇ ਦੀ ਡੈਥ ਹੋਈ ਹੈ, ਕੀ ਮਾਮਲਾ?
ਡੈਥ ਹੋਈ, ਬਹੁਤ ਮੰਦਭਾਗਾ ਹੋਇਆ ਜੀ ਸਾਡੇ ਪਿੰਡ ਵਾਸਤੇ। ਸਾਡੇ ਪਿੰਡ ਦੇ ਬੱਚੇ ਤਕਰੀਬਨ ਅੱਧ ਵਾਂਗੂ, ਸਾਡੇ ਪਿੰਡ ਦਾ ਅੱਧ ਦੇ ਬੱਚੇ, ਜਿਵੇਂ 50% ਬੱਚੇ ਸਾਡੇ ਪਿੰਡ ਦੇ ਫੌਜ 'ਚ ਭਰਤੀ ਹੁੰਦੇ ਆ ਜੀ। ਪਰ ਬੜੇ ਦੁੱਖ ਦੀ ਗੱਲ ਹੈ ਜਦੋਂ ਸਾਡਾ ਬੱਚਾ ਸ਼ਹੀਦ ਹੋ ਜਾਂਦਾ ਕੋਈ। ਪਰ ਸਰਕਾਰਾਂ ਘੱਟ ਧਿਆਨ ਦਿੰਦੀਆਂ। ਸਰਕਾਰਾਂ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਧਿਆਨ ਦੇਣਾ ਬੱਚਿਆਂ ਦੇ ਮਗਰ, ਉਹਨਾਂ ਦੀ ਸਕਾਲਰਸ਼ਿਪ, ਹੋਰ ਇਹਨਾਂ ਨੂੰ ਪੜ੍ਹਾਈ ਲਿਖਾਈ ਵਾਸਤੇ ਵੀ ਧਿਆਨ ਦੇਣ, ਉਹਨਾਂ ਦੇ ਪਰਿਵਾਰਾਂ ਦੇ ਵੀ ਖਿਆਲ ਰੱਖਣ ਤੇ।
ਅੱਜ ਮੌਤ ਹੋਈ ਆ, ਕੀ ਨਾਮ ਕੀ?
ਇਹ ਗੁਰਦੀਪ ਸਿੰਘ ਸੀ ਮੁੰਡਾ ਜੀ, 16 ਸਿੱਖ ਰੈਜੀਮੈਂਟ ਸੀਗਾ ਤੇ ਅਗਲੇ ਮਹੀਨੇ ਉਹਨਾਂ ਦਾ ਵਿਆਹ ਰੱਖਿਆ ਸੀਗਾ ਜੀ ਤੇ ਬਹੁਤ ਮੰਦਭਾਗਾ ਹੋਇਆ ਜੀ।
ਕੀ ਮੰਗ ਕਰਦੇ?
ਮੰਗ ਸਰਕਾਰ ਤੋਂ ਇਹੀ ਕਰਦੇ ਆ ਜੀ, ਜੋ ਵੀ ਰਾਸ਼ੀ ਬਣਦੀ ਹੈ ਭਗਵੰਤ ਮਾਨ ਸਰਕਾਰ ਵੀ ਦੇਵੇ, ਸੈਂਟਰ ਸਰਕਾਰ ਵੀ ਦੇਵੇ ਅਤੇ ਜੋ ਵੀ ਸਾਡੇ ਪਿੰਡ 'ਚ ਪਾਰਕ ਵਗੈਰਾ, ਗੇਟ ਬਣ ਇਹਨਾਂ ਦਾ, ਹੋਰ ਸਕੂਲ ਦਾ ਨਾਂ ਇਹਨਾਂ ਦੇ ਨਾਂ ਤੇ ਰੱਖਿਆ ਜਾਵੇ, ਪਿੰਡ ਨੂੰ ਹੌਸਲਾ ਅਫਜ਼ਾਈ ਹੋਊਗੀ।
ਤੇ ਕਿਹੜਾ ਪਿੰਡ ਆ?
ਮੇਰਾ ਨਾਮ ਜੀ captain Chamkaur Singh, retired from army.
ਅੱਜ ਜਿਹੜੀ ਡੈੱਡ ਬੋਡੀ ਆਈ ਹੈ ਬੱਚੇ ਦੀ, ਕੀ ਮਾਮਲਾ?
ਸਾਡਾ ਡੈੱਡ ਬੋਡੀ ਹੈ, ਸਾਡਾ ਮੁੰਡੇ ਡੈਥ ਹੋਈ ਹੈ।
ਬੜਾ ਦੁੱਖ ਹੁੰਦਾ ਹੈ, ਪਰ ਦੁੱਖ ਨਹੀਂ, ਸਾਨੂੰ ਇਸ ਤੇ ਮਾਣ ਹੈ ਕਿ ਸਾਡੇ ਪਿੰਡ ਦਾ ਮੁੰਡਾ ਸ਼ਹੀਦ ਹੋਇਆ। ਹਰ ਦੁਨੀਆ ਮਰਦੀ ਹੈ, ਜਿਹੜਾ ਜੰਮਿਆ ਉਹਨੇ ਮਰਨਾ ਹੈ, ਪਰ ਸ਼ਹੀਦ ਔਰ ਦੇਸ਼ ਦੇ ਕੰਮ ਕੋਈ ਕੋਈ ਆਉਂਦਾ ਹੈ, ਇਹਨਾਂ ਤੇ ਸਾਨੂੰ ਬਹੁਤ ਮਾਣ ਹੈ, ਬਹੁਤ ਫਖਰ ਦੀ ਗੱਲ ਹੈ। ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਮੁੰਡਾ ਜਿੰਦਾ ਹੈ, ਸ਼ਹੀਦ ਹੈ, ਉਹਦੇ ਸਵਾਗਤ ਵਾਸਤੇ, ਉਹਦੀ ਯਾਦ ਵਾਸਤੇ ਕੋਈ ਇਹੋ ਚੀਜ਼ ਬਣਾਈ ਜਾਵੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਹਮੇਸ਼ਾ ਯਾਦ ਰੱਖਣ ਤੇ ਉਹਨਾਂ ਤੋਂ ਮੋਟੀਵੇਟਡ ਹੋਣ।
ਕੀ ਮਾਮਲਾ ਹੋਇਆ?
ਮੇਰਾ ਨਾਮ ਜੀ ਸੂਬੇਦਾਰ ਜਗਤਾਰ ਸਿੰਘ ਹੈ। ਮੈਂ ਵੀ ਆਰਮੀ ਦੇ ਵਿੱਚੋਂ ਰਿਟਾਇਰ ਹਾਂ। ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ, ਪਰ ਮੇਰੀ ਰਿਹਾਇਸ਼ ਬਠਿੰਡਾ ਹੈ। ਇਸ ਮੁੰਡੇ ਦੀ ਜਦੋਂ ਗੱਲ ਸੁਣੀ ਹੈ ਕਿ ਇਸ ਤਰ੍ਹਾਂ ਗੱਲ ਬਣ ਗਈ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਬਹੁਤ ਦੁੱਖ ਹੈ ਸਾਨੂੰ ਇਸ ਗੱਲ ਦਾ। ਔਰ ਦੂਸਰਾ ਹੈ, ਮੁੰਡੇ ਨੂੰ ਜਿਹੜਾ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਬਹੁਤ ਗਰੀਬ ਪਰਿਵਾਰ ਹੈ ਔਰ ਜਿਹੜੀ ਆਰਥਿਕ ਮਦਦ ਹੈ ਜਿਹੜੀ ਪੰਜਾਬ ਗਵਰਨਮੈਂਟ ਵੱਲੋਂ ਜਾਂ ਸੈਂਟਰ ਗਵਰਨਮੈਂਟ ਵੱਲੋਂ ਇਹਨਾਂ ਨੂੰ ਮਿਲਣੀ ਚਾਹੀਦੀ ਹੈ ਔਰ ਬੱਚੇ ਦੇ ਨਾਮ ਦੇ ਉੱਪਰ ਸਕੂਲ ਦਾ ਨਾਮ ਹੋਣਾ ਚਾਹੀਦਾ ਹੈ। ਇਹੀ ਸਾਡੀ ਮੰਗ ਹੈ ਜੀ।
ਭੋਲਾ ਸਿੰਘ ਹੈ ਜੀ।
ਕੀ ਘਟਨਾ ਘਟੀ ਜੀ?
ਘਟਨਾ, ਸਾਡਾ ਬੱਚਾ ਸੀ ਜੀ, ਲੇਹ ਸੀਗਾ ਜੀ ਡਿਊਟੀ ਤੇ ਫੌਜ ਦੀ ਜੇ। 5 ਸਾਲ ਪਹਿਲਾਂ ਭਰਤੀ ਹੋਇਆ ਸੀ ਵਿਚਾਰਾ। ਗਰੀਬ ਪਰਿਵਾਰ ਤੋਂ ਉੱਠ ਕੇ ਤੇ ਮਾਂ ਪਿਓ ਨੇ ਮਿਹਨਤ ਮਜ਼ਦੂਰੀ ਨਾਲ, ਕੋਈ ਜ਼ਮੀਨ ਜਾਇਦਾਦ ਹੈ ਨਹੀਂ ਸੀ, ਪੜ੍ਹਾ ਕੇ ਇਹਨੂੰ ਫੌਜ 'ਚ ਨੌਕਰੀ ਮਿਲੀ ਸੀ ਵਿਚਾਰੇ ਨੂੰ। ਉੱਥੇ ਡਿਊਟੀ ਤੋਂ ਸ਼ਹੀਦ ਹੋ ਗਿਆ ਵਿਚਾਰਾ। ਉਦੋਂ ਬਾਅਦ ਚ ਕੋਈ ਇੱਥੇ ਸਾਨੂੰ ਅਫਸੋਸ ਬਹੁਤ ਆ ਵੀ ਫੌਜ ਅਧਿਕਾਰੀ ਤਾਂ ਆਏ ਆ, ਨਾ ਤਾਂ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਆ, ਨਾ ਕੋਈ ਸਰਕਾਰ ਦਾ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ, ਕੋਈ ਤਹਿਸੀਲਦਾਰ, ਕੋਈ ਇਸ ਨੇ ਕੋਈ ਨਹੀਂ ਇੱਥੇ ਪਹੁੰਚਿਆ ਪਿੰਡ ਹਜੇ ਤੱਕ ਵੀ। ਡੈੱਡ ਬੋਡੀ ਸਤਿਕਾਰ ਦਾ ਟਾਈਮ ਆ, ਹਜੇ ਵੀ ਨਹੀਂ ਕੋਈ ਪਹੁੰਚਿਆ ਜੀ ਇਸ ਟਾਈਮ। ਇਸ ਚੀਜ਼ ਦਾ ਬਹੁਤ ਵੱਡਾ ਦੁੱਖ ਆ। ਨੰਬਰ 2 ਤੇ ਇਹ ਆ ਵੀ ਜਿਹੜਾ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ ਬੱਚੇ ਨੂੰ, ਇਸ ਨੂੰ, ਗੁਰਦੀਪ ਸਿੰਘ ਨੂੰ, ਉਹਦੇ ਨਾਂ ਤੇ ਮਤਲਬ ਜਿਹੜਾ ਕਰੋੜ ਦੀ ਰਾਸ਼ੀ ਸਰਕਾਰ, ਪੰਜਾਬ ਸਰਕਾਰ ਨੇ ਕੀਤੀ ਜਾਰੀ, ਐਲਾਨ ਕੀਤਾ ਹੋਇਆ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਇਹਦੀ ਮਾਤਾ ਨੂੰ ਕੋਈ ਸਰਕਾਰੀ ਨੌਕਰੀ ਜਾਂ ਕੋਈ ਸਾਧਨ ਇਸ ਨੂੰ ਦਿੱਤਾ ਜਾਵੇ। ਬਹੁਤ।